ਲਓ ਵੀ ਮਿੱਤਰੋ, ਅੱਜ ਦਾਲ ਆ, ਪਤਾ ਨਹੀਂ ਸਬਜ਼ੀ, ਚਿੱਬ ਕੱਢ ਦਿੰਦੇ ਆ, ਸਾਰੀਆਂ ਭਸਮਾਂ ਪਾ ਦਿੰਦੇ ਆ, ਨੂਣ, ਮਿਰਚ, ਹਲਦੀ। ਇਧਰ ਕਿਚਨ ਕਿੰਗ ਤੇ ਕਾਹ ਪਿਆਗਾ, ਕਿਹੜਾ ਪਾਊਡਰ ਆ ਇਹ? ਕੋਰੀ ਕੋਰੀਐਂਡਰ ਪਾਊਡਰ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਲਓ ਜੀ, ਦਿਨ ਬਾਈ ਚੜ੍ਹੇ ਰਹਿੰਦਾਗਾ ਤੇ ਰਾਤ ਨੂੰ ਬਸ ਆਪਾਂ ਇੰਨੇ ਅੱਖ ਲੱਗ ਜਾਂਦੀ ਹੈ ਤੇ ਨਾਲ ਦੀ ਨਾਲ ਹੀ ਦਿਨ ਚੜ੍ਹ ਜਾਂਦਾਗਾ। ਫੇਰ ਹੋ ਗਏ ਤਿਆਰ, ਸੰਦੀਪ ਤੇ ਹਰਪਾਲ ਦੋਨੇ ਗਏ ਕੰਮ ਤੇ, ਤੇ ਆਪਾਂ ਵੀ ਚੱਲਦੇ ਆਂਗੇ। ਤੇ ਹਰਪਾਲ ਦਾ ਜਾਣ ਸਾਰ ਪਹਿਲਾਂ ਹੀ ਫੋਨ ਆ ਗਿਆ ਤੇ ਕਹਿੰਦਾ ਬਾਈ ਮੇਰੀ ਦਵਾਈ ਚੱਕ ਲਈ। ਚੋਬਰ ਪਤਾ ਨਹੀਂ ਕਿਹੜੀ ਭੁੱਖ ਦੀ ਦਵਾਈ ਖਾਂਦਾ ਰਹਿੰਦਾਗਾ। ਵੀ ਰੋਟੀਆਂ ਤਾਂ ਆਪਾਂ ਨੂੰ ਇੱਕ ਟਾਈਮ ਮਿਲਦੀਆਂ ਕਲੰਨਾ, ਤੂੰ ਭੁੱਖ ਦੀ ਦਵਾਈ ਖਾ ਕੇ ਆ ਕੀ ਕਰਨੀ ਹੈਗੀ ਹੈਂ? ਪਤਾ ਨਹੀਂ ਇਹ ਬਾਰਾਂ ਮਹੀਨੇ ਤੀਹ ਦਿਨ ਬਾਈ ਆਹ ਦਵਾਈ ਖਾਂਦਾ ਰਹਿੰਦਾ। ਜਦੋਂ ਅਸੀਂ ਉੱਥੇ ਰਾਜਸਥਾਨ ਗਏ ਸੀਗਾ ਨਾ ਟੂਰ ਤੇ ਘੁੰਮਣ, ਬਲੌਗ ਬਣਾਉਣ, ਉਦੋਂ ਵੀ ਇਹਨੇ ਆਹ ਦਵਾਈ ਨਾਲ ਹੀ ਰੱਖੀ। ਕਹਿੰਦਾ ਮੈਨੂੰ ਭੁੱਖ ਨਹੀਂ ਲੱਗਦੀ। ਪਤਾ ਨਹੀਂ ਪੰਦਰਾਂ ਰੋਟੀਆਂ ਖਾ ਲੈਂਦਾ, ਹਜੇ ਕਹਿੰਦਾ ਮੈਨੂੰ ਭੁੱਖ ਨਹੀਂ ਲੱਗਦੀ। ਆਹ ਸੀਜ਼ਨ ਲੰਘਣ ਤੋਂ ਬਾਈ ਬਹੁਤ ਦੇ ਬਿਸਤਰੇ ਗੋਲ ਹੋਈ ਜਾਂਦੇ ਇੱਥੋਂ ਬਹੁਤ ਸਟੋਰ ਵਾਲਿਆਂ ਨੇ। ਜਿਵੇਂ ਇੱਕ ਆਹ ਸਟੋਰ ਹੋ ਗਿਆ, ਇਹ ਵੀ ਗਿਆ, ਉਹ ਪਿੱਛੇ ਦੋ ਤਿੰਨ ਸਟੋਰ ਸੀ। ਕਿਵੇਂ ਆ ਮਨੀ, ਠੀਕ ਆ ਬਾਬਾ? ਜੈਕਟ ਬਾਹਲੀ ਚੰਦਰੀ ਦਿੱਤੀ ਆ ਤੁਹਾਨੂੰ, ਹੋਰ ਤਾਂ ਬਸ ਇਹੀ ਮਾਰਦੀ ਆ, ਹੋਰ ਕੋਈ ਲੁੱਕ ਨਹੀਂ ਮਾਰਦੀ ਤੇਰੀ। ਹਾਂ ਹਾਂ, ਓਕੇ ਰਿਪੋ। ਆ ਲੈ ਭਲਵਾਨੀ ਮੁੰਡਾ। ਤੇ ਉਹ ਜਿਵੇਂ ਸਾਹਮਣੇ ਬਾਟਾ ਬਾਈ, ਬਾਟਾ ਦਾ ਵੀ ਬਿਸਤਰਾ ਗੋਲ ਹੋ ਗਿਆ, ਬੰਦ ਹੋ ਗਿਆ, ਬੰਦ ਹੋ ਗਿਆ ਬਾਟਾ। ਮੈਂ ਕਹਿੰਦਾ ਮੈਂ ਕਿਹਾ ਬਿਸਤਰਾ ਗੋਲ ਹੋ ਗਿਆ। ਉਹ ਪਿੱਛੇ ਇੱਕ ਇੱਧਰ ਪਿੱਛੇ ਬਾਈ ਰੇਮੰਡ ਦਾ ਸਟੋਰ ਆ, ਉਹ ਵੀ ਜਾ ਰਿਹਾ ਹੈਗਾ, ਕਿਉਂਕਿ ਕੰਪੀਟੀਸ਼ਨ ਬਾਹਲਾ ਹੋ ਗਿਆ, ਆਊਟਲੈਟ ਬਾਹਲੇ ਹੋ ਗਏ, ਤੇ ਇਸ ਕਰਕੇ ਸਟੋਰ ਜਾਈ ਜਾਂਦੇ ਹੈਗੇ। ਕਸਟਮਰ ਓਨਾ ਪੈਂਦਾ ਨਹੀਂ, ਕਸਟਮਰ ਵੰਡਿਆ ਗਿਆ। ਹੰਡਿਆਏ ਆਊਟਲੈਟ ਹੋ ਗਈ, ਇੱਧਰ ਬਠਿੰਡੇ ਕਣੀ ਇੱਕ ਹੋਰ ਬਣ ਗਈ, ਵੰਡਿਆ ਕਰਕੇ ਤਾਂ ਹੀ ਕਰਕੇ ਆਊਟਲੈਟ ਇਹ ਸਟੋਰ ਚੱਕੀ ਜਾਂਦੇ ਹੈਗੇ ਜਿਹੜੇ ਨਹੀਂ ਚੱਲਦੇ। ਰੇਮੰਡ ਦਾ ਸਟੋਰ ਸੀ ਇਹਦੇ ਬੈਕ ਸਾਈਡ ਬਾਈ, ਤੇ ਉਹ ਵੀ ਚੱਕਿਆ ਗਿਆ ਕਿਉਂਕਿ ਉਹਦਾ ਕਿਰਾਇਆ ਸੀਗਾ ਇੱਕ ਲੱਖ ਪੰਦਰਾਂ ਹਜ਼ਾਰ ਰੁਪਈਆ, ਤੇ ਐਨੇ ਚ ਉਹਨਾਂ ਦਾ ਪੜਤਾ ਪੈਂਦਾ ਨਹੀਂ ਜੀ, ਸਟੋਰ ਛੋਟਾ ਹੈ, ਕਸਟਮਰ ਇੰਨਾ ਪੈਂਦਾ ਨਹੀਂ। ਤੇ ਉਹਨਾਂ ਨੇ ਇਹਨਾਂ ਨੂੰ ਕਿਹਾ ਵੀ ਅੱਸੀ ਹਜ਼ਾਰ ਕਰ ਦਿਓ, ਠੀਕ ਆ। ਇਹਨਾਂ ਨੇ ਲੱਖ ਰੁਪਈਆ ਕਹਿਤਾ ਸੀਗਾ ਵੀ ਇੰਨਾ ਕਿਰਾਇਆ ਕਰ ਦਿੰਦੇ ਆ ਲੱਖ ਰੁਪਈਆ, ਪਰ ਫਿਰ ਵੀ ਉਹ ਨਹੀਂ ਮੰਨੇ। ਤੇ ਇਹ ਜਿਹੜਾ ਸਾਹਮਣੇ ਆਊਟਲੈਟ ਆ ਰਿਹਾ ਹਨਾ, ਉਸ ਸਟੋਰ ਉੱਧਰ ਜਾ ਰਹੇ ਆ, ਜਿਵੇਂ ਰੇਮੰਡ ਦਾ ਹੋ ਗਿਆ, ਉੱਧਰ ਜਾਈ ਜਾਂਦਾ ਉਹ ਸਟੋਰ। ਕਸਟਮਰ ਬਈ ਬਹੁਤ ਘੱਟ ਗਿਆ ਮਾਰਕੀਟ ਦੇ, ਪਹਿਲਾਂ ਦੋ ਸਾਲਾਂ ਨਾਲ ਬਹੁਤ ਫਰਕ, ਜ਼ਿਆਦਾ ਫਰਕ ਪੈ ਗਿਆ, ਬਹੁਤ ਘੱਟ ਗਿਆ, ਬਹੁਤ ਜ਼ਿਆਦਾ। ਉਹ ਕਿੱਧਰ ਲਾਈ ਜਾਂਦੇ ਆ ਵਾਕ ਮੂਹਰੇ ਪਤੰਦਰੋ, ਆ ਤਾਂ ਜਾਣ ਦਿਆ ਕਰਨ ਦੋ ਸਵੇਰੇ ਸਵੇਰੇ ਹੀ। ਇਹ ਮਾਰਨਗੇ ਸੱਟਾਂ, ਕੀ ਲਿਆਏ।
ਭੋਲਾ ਜੀ, ਭੋਲਾ ਜੀ, ਭੋਲਾ ਜੀ, ਲਵ you ਜੀ।
ਸਤਿ ਸ੍ਰੀ ਅਕਾਲ ਜੀ, ਕੀ ਹਾਲ ਆ ਬਾਬਾ?
ਤੇਰੇ ਨਾਲ ਅੱਜ ਅੱਜ ਭੈਣ ਚੋ ਵਾਲ ਵੂਲ ਪੂਰੇ ਕਟਾ ਕੇ ਆਇਆ।
ਠੀਕ ਆ ਬਾਬਾ?
ਸਤਿ ਸ੍ਰੀ ਅਕਾਲ ਜੀ। ਪੂਰੇ ਘੰਟਾ ਹੀ ਚੜ੍ਹਦੀ ਕਲਾ। ਲਾਟਰੀ ਆ ਗਈ ਜੀ ਸਾਡੀ,
ਆਉਣ ਨਹੀਂ ਦਿੰਦੇ, ਮੈਂ ਕਹੀ ਜਾਂਦਾ ਪਹਿਲਾਂ ਹੀ ਮੇਰੇ ਸਾਲਿਆਂ ਨੇ ਲਿਆ ਕੇ ਬਾਹਰ ਚ ਖੜਾ ਲਈ। ਅੱਡਾ ਦੀ ਚੱਪਲ ਆ ਗਈ ਕਹਿੰਦੇ।
ਆ ਆ ਗਈ ਅੱਜ, ਆ ਗਈ।
ਆਏ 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 ਆਏ।
ਦੇਖ ਲੱਗ ਰਹੀ ਹੈ ਯਾਰ।
ਲਓ ਜੀ, ਕਹਿੰਦੇ ਮੁੰਡੇ ਦਿਹਾੜੀ ਪੂਰੀ ਕਰਕੇ ਪਹੁੰਚ ਗਏ ਕਮਰੇ 'ਚ ਤੇ ਨਾਲ ਲੈ ਕੇ ਆਏ ਆ ਜ਼ਿੰਮੇਵਾਰੀਆਂ। ਤੇ ਹਰਪਾਲ ਜੀ ਦਸ ਮਿੰਟ ਪਹਿਲਾਂ ਪਹੁੰਚ ਗਏ ਸੀਗੇ। ਇਹ ਭਾਈ ਸਾਹਿਬ ਦਸ ਮਿੰਟ ਪਹਿਲਾਂ ਪਹੁੰਚ ਗਏ ਸੀ। ਚੱਲ ਕੱਪੜੇ ਬਦਲ ਲਾ ਬਾਈ। ਤੇ ਨਾਲ ਜ਼ਿੰਮੇਵਾਰੀਆਂ ਅੱਜ ਆਪਾਂ ਲਿਆਂਦੀਆਂ ਜੀ ਪਕੌੜਾ ਸਿਉਂ ਤੇ ਆਲੂ ਸਿਉਂ। ਸੰਦੀਪ ਦੀਆਂ ਜ਼ਿੰਮੇਵਾਰੀਆਂ ਆ ਜਾ ਕਰਾਂ ਸ਼ੇਰਾ, ਪਕੌੜੇ ਤੈਨੂੰ ਆਵਾਜ਼ਾਂ ਮਾਰੀ ਜਾਂਦੇ ਆ ਅੱਜ। ਲੈ ਬਈ, ਰੋਟੀਆਂ ਬਣ ਗਈਆਂ ਤੇ ਰੋਟੀਆਂ ਦਾ ਡੱਬਾ ਹੋ ਗਿਆ ਪੈਕ। ਤੇ ਨਾਲ ਦੀ ਨਾਲ ਸੰਦੀਪ ਦਾ ਫੋਨ ਆ ਗਿਆ, ਕਹਿੰਦਾ ਮੈਂ ਤਾਂ ਆਉਂਦਾ ਨਹੀਂ। ਤੇ ਅੱਜ ਫਿਰ ਆਲੂ ਪਕੌੜਿਆਂ ਦੀ ਜ਼ਿੰਮੇਵਾਰੀ ਮੈਨੂੰ ਚੱਕਣੀ ਪਊਗੀ। ਦੇਖਦੇ ਹਾਂ ਕਿਹੋ ਜਿਹਾ ਕੁਛ ਬਣਦਾ ਗਾ, ਕਰਦੇ ਹਾਂ ਕਲਾਕਾਰੀ ਕੋਈ ਨਾ ਕੋਈ ਤਾਂ। ਲਓ ਜੀ, ਤੇਲ ਹੈਗਾ ਸਾਡੇ ਕੋਲ ਇੰਨਾ ਕੁ ਤੇ ਗੰਢਾ ਟੋਟਾ ਰੈਡੀ ਹੈ। ਪਾਣੀ ਜਿਹਾ ਸੁੱਕ ਜਾਣ ਦੇ ਬਸ, ਫੇਰ ਲਾਉਣੇ ਆ ਤੜਕਾ, ਪਾਉਣੇ ਆ ਕਾਰਵਾਈ। ਕਾਰਵਾਈ ਬਾਈ ਥੋੜੀ ਰੋਕਣੀ ਪੈ ਗਈ। ਗੰਢੇ ਟੋਟੇ ਤਾਂ ਕੱਟ ਲਏ ਸੀਗੇ ਤੇ ਸਿਆਪਾ ਸਾਲੇ ਆਲੂ ਤਾਂ ਕੱਟਣੀ ਭੁੱਲ ਗਏ। ਭਾਈ ਸਾਹਿਬ ਦੇਖੋ ਆਰਾਮ ਕਰਦੇ ਹੋਏ, ਫਰਮਾਉਂਦੇ ਹੋਏ। ਲਓ ਵੀ ਮਿੱਤਰਾ, ਜੇ ਦਾਲ ਆ ਪਤਾ ਨਹੀਂ ਸਬਜ਼ੀ, ਚਿੱਬ ਕੱਢ ਦਿੰਦੇ ਆ, ਸਾਰੀਆਂ ਭਸਮਾਂ ਪਾ ਦਿੰਦੇ ਆ, ਨੂਣ, ਮਿਰਚ, ਹਲਦੀ। ਇਧਰ ਕਿਚਨ ਕਿੰਗ ਤੇ ਕਾਹ ਪਿਆਗਾ, ਕਿਹੜਾ ਪਾਊਡਰ ਆ ਇਹ? ਕੋਰੀ ਕੋਰੀਐਂਡਰ ਪਾਊਡਰ, ਧਨੀਆ ਪਾਊਡਰ। ਚਿੱਬ ਕੱਢ ਦਿੰਦੇ ਆ, ਵਿੱਚ ਆਹ ਪਾ ਦਿੰਦੇ ਆ, ਪਤਾ ਨਹੀਂ ਕੀ ਆ ਲੈਂਚੀਆਂ ਦੀਆਂ। ਸਾਰੇ ਸਬਜ਼ੀਆਂ ਤਾਂ ਪਾ ਕੇ ਨਾ ਦੇਖੀ ਜਾਏ, ਬਸ ਇੱਕ ਕਮੀ ਮਾਰਦੀ ਆ ਸਾਲੀ, ਦੇਸੀ ਘਿਓ ਮੁੱਕ ਗਿਆ ਨਾ, ਇਹਦੇ ਬਿਨਾਂ ਟੇਸਟ ਅੱਧਾ ਹੀ ਰਹਿ ਜਾਂਦਾਗਾ। ਬਾਕੀ ਦਾ ਕੰਮ ਠੀਕ ਆ। ਚਿੱਬ ਕੱਢਦੇ ਨੇ ਅੱਜ। ਲਓ ਜੀ, ਕਹਿੰਦੇ ਚਕਾ ਚੱਕ। ਹੂੰ ਘੁਲ ਗਈ ਬਾਬਾ ਪੂਰੀ ਦਾਲ ਆ, ਪਤਾ ਨਹੀਂ ਸਬਜ਼ੀ ਆ, ਇਹਦਾ ਨਹੀਂ ਮੈਨੂੰ ਪਤਾ। ਬੰਦੇ ਅਸੀਂ ਡੂੜਾਂਗੇ ਤੇ ਬਣਾ ਵਾਲੀ ਲਈ।
ਡੂੜ ਮਤਲਬ ਬਈ ਅੱਧੇ ਹੀ ਆ ਮੈਂ।
ਹੈਂ, ਡੂੜ ਹੀ ਆ। ਹੋਰ ਹੁਣ ਘਿਓ ਹੁੰਦਾ ਨਾ ਹਰਪਾਲ, ਨਿਆਰਾ ਆ ਜਾਂਦਾ।
ਕਿਉਂ ਪਿਆ ਨਹੀਂ ਅੱਜ?
ਇੱਥੇ ਕਿਹੜਾ ਘਿਓ ਪਿਆ ਗਾ? ਜਾ ਕਰਾਂ, ਭੁੱਖ ਬਹੁਤ ਲੱਗੀ ਪਈ ਆ, ਮਿੰਟ ਮਾਰ ਅੜੀ, ਆ ਜਾ, ਕੱਟ ਦੇ ਫੋਨ ਹੁਣ।
ਖਾਓ ਸੱਜਣ ਚੱਕਰ।